ਸਤਿ ਸ਼੍ਰੀ ਅਕਾਲ ਸੰਤ ਜਨਾਂ ਨੂੰ ਹਰ ਦਸਕਾਰੋ ਸੰਤ ਜਨਾਂ ਨੂੰ ਰੰਗ ਸੁਹਰਨਾਵ ਵਡਾਏ ਬੁਰਪਰਸਾਦ ਨਾਨਕ ਮਤ ਖਾਈ ਬੁਰਪਰਸਾਦ ਨਾਨਕ ਮਤ ਪਾਏ ਹਰ ਜਸ ਗਾਏ ਸਤ ਗੁਰ ਪਰਸਾਦ ਆਦਿ ਸੋਰਠ ਮਹਾਲਾ ਪੰਜਵਾ ਅਬਨਾਸੀ ਜੀ ਅਨਕੋ ਦਾਤਾ ਸਿਮਰਤ ਸਭ ਮਲਖੋਈ निदान भगतन को बर्तन बिरला पाव अबनासी अवनासिन को दाता सिमरत खोई ਗੋਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਵ ਕੋਈ ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ ਜਾਂ ਕੀ ਸਰਨ ਪ੍ਰਿਆ ਸੁਖ ਪਾਈਐ ਵਹੜ ਦੁਖ ਨਾ ਹੋਈ ਰਹਾ ਵਡਪਾਗੀ ਸਾਧ ਸੰਗ ਪ੍ਰਾਪਤ ਤਿੰਨ ਭੇਟ ਤ ਦੁਰਮਤ ਖੋਈ ਤਿੰਨ ਕੀ ਧੂਰ ਨਾਨਕ ਦਾਸ ਬਾਛੈ ਜਿਨ ਹਰਿ ਨਾਮ ਰਿਧਾ ਪੁਰੋਇ